ਪਹਿਲਾਂ ਚੈੱਕ ਕਰੋ, ਫਿਰ ਆਪਾਂ ਸਭ ਕੁਝ ਦਿਖਾਵਾਂਗੇ। ਕੋਲ ਹਨ, ਥੱਲੇ ਵੀ ਸਟੈਂਪਿੰਗ ਮਿਲੂਗੀ ਔਰ ਪ੍ਰੋਪਰ ਜੈਨੂਅਨ ਹੈ।
ਹੂੰ ਦੇਖਣ ਨਹੀਂ ਬਣਾ।
ਮਜਾਲ ਹੈ ਜੁੱਤੀ ਨੂੰ ਕੁਝ ਹੋ ਜਾਵੇ, ਸਾਲ ਪਾ ਲਿਓ ਜੁੱਤੀ। ਇਹ ਵੀ ਆਫਰ ਰੇਟ ਮਿਲੂਗਾ ਸਿਰਫ ਤੁਹਾਨੂੰ ਪੰਦਰਾਂ ਜਨਵਰੀ ਤੋਂ ਲੈ ਕੇ ਤੀਹ ਜਨਵਰੀ ਤੱਕ ਸਾਢੇ ਛੇ ਸੌ ਰੁਪਏ ਰੇਂਜ ਦੇ ਵਿੱਚ।
ਹੂੰ ਕੀ ਬੜਾ ਯਾਰ।
ਇਹ ਭਾਜੀ ਜੈਨੂਅਨ ਚ ਹੀ ਆਂਦਾ ਬ੍ਰਾਂਡ ਚ, ਪੀਸ ਚ ਸੇਮ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਕਿੰਨੇ ਦਾ ਇਹ?
ਭਾਜੀ ਕਟਿੰਗ ਚੈੱਕ ਕਰੋ, ਆਹ ਦੇਖੋ ਸੋਲ ਦੇ ਵਿੱਚ ਪ੍ਰੋਪਰ ਕਟਿੰਗ ਹੋਈ ਹੋਈ ਹੈ।
ਹਾਂਜੀ ਬਾਈ।
ਔਰ ਮੇਨ ਚੀਜ਼ ਅੰਦਰੋਂ ਕੁਸ਼ਨ ਪਤਾਵਾ ਲੱਗਾ ਹੋਇਆ ਹੈ, ਕਿਉਂਕਿ ਆਮ ਆਪਾਂ ਸ਼ੂਜ਼ ਲੈਂਦੇ ਨਾ ਮਾਰਕੀਟ ਦੇ ਵਿੱਚ, ਜਦੋਂ ਆਫਰਾਂ ਵਾਲੇ ਸ਼ੂਜ਼ ਮਿਲਦੇ ਉਹਨਾਂ 'ਚ ਕੁਸ਼ਨ ਨਹੀਂ ਹੁੰਦਾ।
ਹਾਂ, ਇਹ ਤਾਂ ਹੈ।
ਇਹਨਾਂ ਅੰਦਰ ਕੁਸ਼ਨ ਹੈ ਔਰ ਐਂਟੀ ਸਕਿਟ ਹੈ, ਸੋਲ ਸਲਿੱਪ ਨਹੀਂ ਹੋਏਗਾ, ਕ੍ਰੈਕ ਨਹੀਂ ਹੋਏਗਾ, ਪੇਸਟਿੰਗ ਨਹੀਂ ਉਖੜੇਗੀ ਇਹਦੀ।
ਇਹ ਕਿੰਨੇ ਦਾ?
ਸਿਰਫ ਪੰਜ ਸੌ ਰੁਪਏ।
ਹਾਂਜੀ, ਕਿੱਦਾਂ ਬਈ ਸਾਰੇ? ਅੱਜ ਨੂੰ ਆਪਾਂ ਖੜ੍ਹੇ ਲੁਧਿਆਣੇ ਚੌੜੇ ਬਾਜ਼ਾਰ ਮੁਗਲੇ ਆਜ਼ਮ ਵਾਲਿਆਂ ਦੇ, ਤੇ ਅਗਲੇ ਸ਼ੂਜ਼ ਦਿਖਾਉਂਦੇ ਆ, ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਕੁਆਲਿਟੀ ਪੂਰੀ ਵਧੀਆ ਹੋਊ।
ਸਕਾਈ ਬਲੂ,
ਹੂੰ ਕੀ ਬੜਾ ਯਾਰ।
ਇਹ ਭਾਜੀ ਜੈਨੂਅਨ ਚ ਹੀ ਆਂਦਾ ਬ੍ਰਾਂਡ ਚ, ਪੀਸ ਚ ਸੇਮ ਪੰਜ ਸੌ ਰੁਪਏ ਰੇਂਜ ਦੇ ਵਿੱਚ, ਛੇ ਤੋਂ ਲੈ ਕੇ ਦਸ ਨੰਬਰ ਤੱਕ ਸਾਈਜ਼ ਅਵੇਲੇਬਿਲਟੀ।
ਕਿੰਨੇ ਦਾ ਇਹ?
ਹੁਣ ਤੁਹਾਨੂੰ ਦਵਾਂਗੇ ਭਾਜੀ ਇੱਕ ਟਿਊਬ ਸੋਲ ਵਾਲਾ ਸਪੋਰਟ ਸ਼ੂ, ਬਹੁਤ ਪਿਆਰਾ ਸਪੋਰਟ ਸ਼ੂਜ਼ ਹੈ ਐਡੀਡਾਸ ਦੇ ਮਾਰਕੇ ਵਾਲਾ।
ਓਕੇ।
ਅੱਛਾ ਪੀਸ ਹੈ, ਅੱਛੀ ਵਿਕਦਾ ਹੈ, ਅੱਛੀ ਕੁਆਲਿਟੀ ਹੈ। ਆਜੋ ਭਾਜੀ ਕਟਿੰਗ ਚੈੱਕ ਕਰੋ, ਆਹ ਦੇਖੋ ਸੋਲ ਦੇ ਵਿੱਚ ਪ੍ਰੋਪਰ ਕਟਿੰਗ ਹੋਈ ਹੋਈ ਹੈ।
ਹਾਂਜੀ ਬਾਈ।
ਔਰ ਮੇਨ ਚੀਜ਼ ਅੰਦਰੋਂ ਕੁਸ਼ਨ ਪਤਾਵਾ ਲੱਗਾ ਹੋਇਆ ਹੈ, ਕਿਉਂਕਿ ਆਮ ਆਪਾਂ ਸ਼ੂਜ਼ ਲੈਂਦੇ ਨਾ ਮਾਰਕੀਟ ਦੇ ਵਿੱਚ, ਜਦੋਂ ਆਫਰਾਂ ਵਾਲੇ ਸ਼ੂਜ਼ ਮਿਲਦੇ ਉਹਨਾਂ 'ਚ ਕੁਸ਼ਨ ਨਹੀਂ ਹੁੰਦਾ।
ਹਾਂ, ਇਹ ਤਾਂ ਹੈ।
ਇਹਨਾਂ ਅੰਦਰ ਕੁਸ਼ਨ ਹੈ ਔਰ ਐਂਟੀ ਸਕਿਟ ਹੈ, ਸੋਲ ਸਲਿੱਪ ਨਹੀਂ ਹੋਏਗਾ, ਕ੍ਰੈਕ ਨਹੀਂ ਹੋਏਗਾ, ਪੇਸਟਿੰਗ ਨਹੀਂ ਉਖੜੇਗੀ ਇਹਦੀ।
ਇਹ ਕਿੰਨੇ ਦਾ?
ਸਿਰਫ ਪੰਜ ਸੌ ਰੁਪਏ ਭਾਜੀ। ਆ ਲਓ ਭਾਜੀ ਇੱਕ ਹੋਰ ਕਲਰ, ਬਹੁਤ ਪਿਆਰਾ ਕਲਰ ਹੈ ਇਹ ਵੀ ਐਡੀਡਾਸ ਦਾ। ਇਹ ਵੀ ਰੈਗੂਲਰ ਜੀਨਸ ਵਗੈਰਾ ਨਾਲ ਪਾਇਆ ਬਹੁਤ ਸੋਹਣਾ ਲੱਗਦਾ, ਟਿਊਬ ਸੋਲ ਦੇ ਵਿੱਚ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਇਹਦੇ ਬਾਅਦ ਫਿਰ ਇੱਕ ਹੋਰ ਕਲਰ ਐਡੀਡਾਸ ਦੇ ਵਿੱਚ ਭਾਜੀ, ਇਹ ਵੀ ਬਹੁਤ ਪਿਆਰਾ ਕਲਰ ਹੈ, ਇਹ ਵੀ ਪੰਜ ਸੌ ਰੁਪਏ ਰੇਂਜ ਦੇ ਵਿੱਚ ਭਾਜੀ।
ਜਾਣਗੇ ਤਾਂ ਨਹੀਂ ਛੇਤੀ ਇਹ ਬੂਟ?
ਹਾਂਜੀ ਹਾਂਜੀ ਮੈਂ ਕਿਹਾ ਭਾਜੀ ਜਿੱਥੇ ਜਿੱਥੇ ਗਾਹਕ ਚੱਲੂਗਾ ਉੱਦਾਂ ਦਾ ਚੱਲੂਗਾ।
ਮੈਂ ਕਿਹਾ ਜਾਣਗੇ ਤਾਂ ਨਹੀਂ ਛੇਤੀ?
ਗਾਣਾ ਨਹੀਂ ਹੈ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਟਿਕਟਾਂ ਦੋ ਲੈ ਲਈ, ਉਹ ਹਿਸਾਬ ਹੈ। ਆ ਲਓ ਭਾਜੀ ਬਹੁਤ ਪਿਆਰੀ ਕਲਰ ਮੈਚਿੰਗ ਹੈ, ਸਭ ਤੋਂ ਸੋਹਣਾ ਕਲਰ ਹੈ ਇਹਦੇ 'ਚ। ਇਹ ਵੀ ਸਾਰਾ ਪੰਜ ਸੌ ਰੁਪਏ ਭਾਜੀ।
ਓਕੇ ਵੀਰੇ।
ਔਰ ਮੇਨ ਚੀਜ਼ ਏਅਰ ਦਾ ਪੀਸ ਹੈ, ਔਰ ਹੁਣ ਇਹ ਏਅਰ ਦਾ ਐਕਚੁਅਲ 'ਚ ਏਅਰ ਦਾ ਇੰਪੋਰਟਡ ਦਾ ਪੱਤਾ ਹੈ, ਇਹ ਕੋਈ ਕਾਪੀ ਨਹੀਂ ਹੈ, ਕੋਈ ਇੰਡੀਅਨ ਸ਼ੂਜ਼ ਨਹੀਂ ਹੈ, ਸਾਰਾ ਆਪਣੀ ਮੈਨੂਫੈਕਚਰਿੰਗ ਹੈ, ਕੋਈ ਵੀ ਕੁਆਲਿਟੀ ਇੱਥੇ ਦੀ ਨਹੀਂ ਹੈਗੀ।
ਓਕੇ ਵੀਰੇ।
ਜਿੰਨਾ ਮਰਜ਼ੀ ਵਾਸ਼ ਕਰੋ, ਫਲੈਕਸੀਬਲ ਸ਼ੂਜ਼ ਨੇ ਸਾਰੇ, ਕੋਈ ਲਾਂਭਾ ਨਹੀਂ ਆਊਗਾ।
ਓਕੇ ਬਾਈ, ਠੀਕ ਹੈ।
ਹੁਣ ਆਪਾਂ ਤੁਹਾਨੂੰ ਦਿੰਦੇ ਹਾਂ ਲੋਫਰਸ ਭਾਜੀ, ਜਿੱਦਾਂ ਕੁੜਤੇ ਪਜਾਮੇ ਨਾਲ, ਜੀਨਾਂ ਨਾਲ, ਪੈਂਟਾਂ ਨਾਲ ਆਪਾਂ ਪਾਉਂਦੇ ਹਾਂ ਲੋਫਰਾਂ। ਲੋਫਰ ਦਾ ਬ੍ਰਾਂਡ ਪਹਿਲਾਂ ਚੈੱਕ ਕਰੋ, ਫਿਰ ਆਪਾਂ ਸਭ ਕੁਝ ਦਿਖਾਵਾਂਗੇ। ਕੋਲ ਹਨ, ਥੱਲੇ ਵੀ ਸਟੈਂਪਿੰਗ ਮਿਲੂਗੀ ਔਰ ਪ੍ਰੋਪਰ ਜੈਨੂਅਨ ਹੈ।
ਹੂੰ ਦੇਖਣ ਨਹੀਂ ਬਣਾ।
ਮਜਾਲ ਹੈ ਜੁੱਤੀ ਨੂੰ ਕੁਝ ਹੋ ਜਾਵੇ, ਸਾਲ ਪਾ ਲਿਓ ਜੁੱਤੀ। ਇਹ ਵੀ ਆਫਰ ਰੇਟ ਮਿਲੂਗਾ ਸਿਰਫ ਤੁਹਾਨੂੰ ਪੰਦਰਾਂ ਜਨਵਰੀ ਤੋਂ ਲੈ ਕੇ ਤੀਹ ਜਨਵਰੀ ਤੱਕ ਸਾਢੇ ਛੇ ਸੌ ਰੁਪਏ ਰੇਂਜ ਦੇ ਵਿੱਚ, ਛੇ ਤੋਂ ਲੈ ਕੇ ਗਿਆਰਾਂ ਨੰਬਰ ਤੱਕ ਦੀ ਸਾਈਜ਼ ਹੈ।
ਓਕੇ ਵੀਰੇ।
ਦੁਬਾਰਾ ਰਿਪੀਟ ਕਰਦਾ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਸਾਰੇ ਸਾਈਜ਼।
ਓਕੇ।
ਡਿਜ਼ਾਈਨ ਚੈੱਕ ਕਰ ਲਓ, ਆ ਵੀ ਆਰਟੀਕਲ ਕਾਲ ਹੈਂਡ ਦੇ ਵਿੱਚ।
ਇਹ ਕਲਰ ਬਸ ਚੇਂਜ ਹੈ।
ਹਾਂਜੀ, ਇਹ ਭਾਜੀ ਟੈਕਸਚਰ ਆ ਗਿਆ ਆਪਣਾ, ਸਨੇਕ ਫਾਰਮ ਆ ਗਈ, ਸਨੇਕ ਲੈਦਰ ਦਾ ਕਰੇਜ਼ ਹੋਇਆ ਦਾ ਅੱਜਕੱਲ।
ਓਕੇ ਵੀਰੇ।
ਇਹ ਵੀ ਕਾਲ ਹੈਂਡ ਦੀ ਜੈਨੂਅਨ ਬ੍ਰਾਂਡਿੰਗ ਵਾਲੀ ਮੈਚਿੰਗ ਸਾਢੇ ਛੇ ਸੌ ਰੁਪਏ ਰੇਂਜ ਦੇ ਵਿੱਚ। ਆ ਲਓ ਭਾਜੀ ਬਹੁਤ ਪਿਆਰਾ ਪੀਸ ਆ ਭਾਜੀ ਇਹ,
ਹੂੰ
ਬਹੁਤ ਸੋਹਣੀ ਮੈਚਿੰਗ ਹੈ, ਬਹੁਤ ਡੀਸੈਂਟ ਜਿਹਾ ਪੀਸ ਹੈ, ਇਹ ਵੀ ਸਾਢੇ ਛੇ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
ਬਲੈਕ ਦਾ ਕੰਟਰਾਸਟ, ਇਹ ਵੀ ਸਾਢੇ ਛੇ ਸੌ ਰੁਪਏ ਰੇਂਜ ਦੇ ਵਿੱਚ। ਇਹ ਜਿੰਨੇ ਵੀ ਆਰਟੀਕਲ ਨੇ, ਸਾਰੇ ਤੁਹਾਨੂੰ ਸਾਢੇ ਛੇ ਸੌ ਰੁਪਏ ਰੇਂਜ ਦੇ ਵਿੱਚ ਮਿਲਣਗੇ ਕੋਲਹਨ ਦੇ। ਸਪੋਰਟ ਸ਼ੂਜ਼ ਅਸੀਂ ਜਿੰਨੀ ਸੀਰੀਜ਼ ਦਿਖਾਈ ਹੈ, ਸਾਰੀ ਪੰਜ ਸੌ ਰੁਪਏ ਰੇਂਜ ਹੈ। ਸਾਡੀ ਦੁਕਾਨ ਤੇ ਵਿਜ਼ਿਟ ਕਰਨਾ ਬਾਈ, ਸਾਡੀ ਦੁਕਾਨ ਦਾ ਐਡਰੈਸ ਹੈ ਚੋੜਾ ਬਾਜ਼ਾਰ, ਲੁਧਿਆਣਾ। ਚੋੜਾ ਬਾਜ਼ਾਰ ਦਾ ਐਂਟਰ ਕਰਕੇ ਖੁਸ਼ੀ ਰਾਮ ਹਲਵਾਈ ਸਵੀਟ ਸ਼ਾਪ ਆਂਦੀ ਹੈ, ਉਹਦੇ ਕੋਲ ਹੀ ਆਪਣੀ ਸ਼ਾਪ ਹੈ, ਮੁਗਲੇ ਆਜ਼ਮ ਸ਼ੂ ਪੈਲਸ ਬਾय ਬਾਣੀਆ ਦੀ ਹੱਟੀ। ਸਤਿ ਸ਼੍ਰੀ ਅਕਾਲ ਜੀ।
ਓਕੇ ਜੀ।